ਸਤਿ ਸ੍ਰੀ ਅਕਾਲ ਜੀ, ਸਵਾਗਤ ਕੀਤਾ ਜਾਂਦਾ ਹੈ ਜੀ ਆਪ ਜੀ ਦਾ Sandhu dairy farm YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕੋਈ ਵੀ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਬਣਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਹਦੇ ਵਿੱਚ ਬਹੁਤ ਸੋਹਣੇ ਸੁਨੱਖੇ ਦੋ ਜਾਨਵਰ ਤੁਹਾਡੇ ਵਾਸਤੇ ਲੈ ਕੇ ਆਏ ਬਾਈ ਜੀ। ਇੱਕ ਤੋਕੜ ਵਹਿੜ ਤੇ ਇੱਕ ਤੋਕੜ ਨੀਲੀਰਾਵੀ ਦੀ ਮੱਝ। ਵਹਿੜ ਮਗਰ ਵੱਛਾ ਬਾਈ ਜੀ ਤੇ ਮੱਝ ਮਗਰ ਕੱਟਾ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕ ਆ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਪਿੰਡ ਬੁਰਜ ਹਰੀਕਾ।
ਪਿੰਡ ਬੁਰਜ ਹਰੀਕਾ ਜੀ। ਕਿੱਧਰੋਂ ਸ਼ੁਰੂ, ਮੱਝ ਤੋਂ ਕਰ ਲਈਏ ਜੀ?
ਤੁਸੀਂ ਵੇਖੋ ਜੀ।
ਹਾਂ ਜੀ, ਮੱਝ ਦੀ ਡਿਟੇਲ ਦੱਸ ਦਿਓ ਜੀ।
ਮੱਝ ਜੀ ਇਹ 1 ਮਹੀਨਾ 10 ਦਿਨਾਂ ਦੀ ਬਣੀ ਹੈ।
ਠੀਕ ਆ ਜੀ।
ਤੋਕੜ ਮੱਝ ਆ, ਹੁਣੇ ਆਈ ਮੇਰੇ ਕੋਲ ਤਾਂ ਅੱਜ।
ਠੀਕ ਆ ਜੀ, ਅੱਜ ਹੀ ਆਈ ਜੀ। ਕਿੰਨਾ ਕੁ ਦੁੱਧ ਆ ਜੀ?
6-7, 6 ਕਿਲੋ ਦੱਸਿਆ ਜੀ।
ਚੋ ਕੇ ਲਈ ਕਿ ਨਹੀਂ ਜੀ?
ਨਹੀਂ, ਧਾਰਾਂ ਮਾਰ ਕੇ ਲਿਆ।
ਧਾਰਾਂ ਮਾਰ ਕੇ ਲਈ, ਮਾਲਕਾਂ ਨੇ 6-7 ਕਿਲੋ ਦੁੱਧ ਦੱਸਿਆ ਜੀ।
ਦੱਸਿਆ, ਦੱਸਿਆ।
ਠੀਕ ਆ ਜੀ, ਮਗਰ ਹਾਂ, ਦੇ ਵੀ ਦੇਣਾ।
ਮੈਂ ਦੇ ਹੀ ਦੇਣਾ ਦੁੱਧ।
ਮੱਝ ਵੱਡੀ ਵੱਡੀ ਬਹੁਤ ਆ ਜੀ, ਸੋਹਣੀ ਸੁਨੱਖੀ ਆ, ਕੁੰਡਾ ਸਿੰਗ ਆ, ਪਿਓਰ ਨੀਲੀਰਾਵੀ ਆ। ਮਗਰ ਇਹਦੇ ਕੱਟਾ ਜੀ, ਕੱਟਾ ਵੀ ਨੀਲੀਰਾਵੀ ਦਾ ਜੀ ਬਾਈ ਜੀ, ਆਪਦੇ ਤੇ ਲੈ ਗਈ ਹੈ ਨਾ?
ਹਾਂਜੀ।
ਹਾਂ, ਕੱਟਾ ਵੀ ਨੀਲੀਰਾਵੀ ਦਾ ਜੀ, ਮੱਝ ਵੀ ਨੀਲੀਰਾਵੀ ਆ ਜੀ। ਤੇ ਬਾਈ ਜੀ, ਤੋਰ ਚਾਲ ਚੈੱਕ ਕਰਾ ਦਿਓ ਜੀ ਇਹਦੀ। ਬਾਈ ਜੀ, ਅੱਜ ਹੀ ਬਾਈ ਇਹਦਾ ਮੈਂ ਲੈ ਕੇ ਆਇਆ, ਮਾਲਕਾਂ ਨੇ ਦੁੱਧ 6 ਕਿਲੋ ਦੱਸਿਆ, 6-7 ਦੱਸਿਆ ਮਤਲਬ, ਤੇ ਧਾਰਾਂ ਮਾਰ ਕੇ ਲਿਆਂਦੀ ਆ, ਉਹ ਸੀਲ ਠੰਡੀ ਦੱਸਦੇ ਆ। ਤਸੱਲੀ ਪਰਖ ਤੋਰ ਚਾਲ ਦੀ ਤੁਸੀਂ ਚੈੱਕ ਕਰ ਲਓ ਜੀ। ਕੱਦ ਕਾਠ ਵਾਲੀ ਮੱਝ ਆ ਜੀ, ਸਾਫ ਸੁਥਰੀ ਆ ਜੀ। 1 ਮਹੀਨਾ ਤੇ 10 ਦਿਨ ਦੀ ਬਣੀ ਦੱਸੀ ਆ ਜੀ। ਗਾਹਾਂ ਅਗਲੇ ਦੀ ਕਿਸਮਤ ਜੀ, ਮੱਝ ਤਾਂ ਰਿੰਗੀ ਜਾਂਦੀ, ਵਾਕਈ ਅੱਜ ਹੀ ਆਈ ਹੈ ਜੀ। ਮੋੜ ਲਿਆਓ ਜੀ।
ਓਪਰਾ ਕਰਦੀ ਆ।
ਹਾਂਜੀ, ਕੱਦ ਕਾਠ ਵਾਲੀ ਮੱਝ ਆ, ਸਿੰਗ ਸੁੰਗ ਸੋਹਣਾ ਜੀ, ਲੰਮੀ ਲੰਜੀ ਬਹੁਤ ਆ ਜੀ। ਜਿਹੜੇ ਦਿਨੀ ਕਰਮ ਵਾਲੀ ਤਿਆਰ ਹੋ ਗਈ ਤੇ ਧੋਣੇ ਧੋ ਦੂਗੀ, ਗੱਲਾਂ ਕਰਾ ਦੂ ਜੀ। ਮੱਝ ਚੰਗੀ ਆ ਜੀ, ਖੁੱਲੇ ਥਣ ਲੇਵੇ ਦੀ ਆ ਜੀ। ਦੁੱਧ ਇਹਨਾਂ ਕੁ 6 ਕਿਲੋ, 7 ਕਿਲੋ, ਏਡੀ ਮੱਝ ਨੂੰ ਬਾਹਲਾ ਵੀ ਨਹੀਂ। ਡੰਗ ਦਿਹਾੜੀ ਤੁਹਾਨੂੰ ਵੀ ਪਤਾ, ਓਪਰੇ ਘਰੇ ਤੋਕੜ ਪਸ਼ੂ ਦਾ ਕਰਦਾ ਹੀ ਕਰਦਾ ਜੀ। ਉਹ ਜੀ ਚਾਹੇ ਬਾਈ ਲਵਾ ਲੇ, ਚਾਹੇ ਜਾਣ ਵਾਲਾ ਲਵਾ ਲੇ ਜੀ। ਕੇਰਾਂ ਇੱਕ ਦੋ ਦਿਨ ਤਾਂ ਬਗਾਨੇ ਘਰੇ ਕਰਨਾ ਹੀ ਆ। ਇੱਕ ਮਹੀਨਾ ਤੇ ਹਾਂ ਓਪਰਾ ਕਰਦੀ ਹੈ ਜੀ। ਆਈ ਅੱਜ ਹੀ ਹੈ ਨਾ ਜੀ, ਜੇ ਕੋਈ ਵੀਰ ਸੌਦਾ ਕਰੂਗਾ, ਧਾਰਾਂ ਚੈੱਕ ਕਰ ਸਕਦਾ ਜੀ।
ਸੂਸਾ ਵੇਖ ਲੈ, ਜੇ ਕੋਈ ਨਿਸ਼ਾਨੀ ਉਹ ਵੀ ਵੇਖ ਲੈ।
ਹਾਂਜੀ ਹਾਂਜੀ, ਸਹੀ ਹੈ ਜੀ।
ਸਾਰੇ
ਆ ਨਿਸ਼ਾਨੀਆਂ ਨੱਪੇ ਬਾਈ ਜੀ, ਇਹਦਾ ਚੈੱਕ ਕਰਾ ਦੋ, ਕਰ ਲਓ ਜੀ। ਨਿਸ਼ਾਨੀਆਂ ਪੂਰੀਆਂ ਜੀ, ਹੈ ਨੀਲੀਰਾਵੀ ਆ ਜੀ। ਡੰਗ ਦਿਹਾੜੀ ਓਪਰੇ ਘਰੇ ਪਸ਼ੂ ਕਰਦਾ ਜ਼ਰੂਰ ਆ, ਚਾਹੇ ਕੋਈ ਕਰਮਾਂ ਵਾਲਾ ਵੀਰ ਆਪਦੇ ਘਰੇ ਲਿਜਾ ਕੇ ਇਹਨੂੰ ਟਿਕਾ ਲੇ, ਜੀ ਲਵਾ ਲੇ, ਚਾਹੇ ਬਾਈ ਲਵਾ ਲੇ। ਜਿੱਦੇ ਬਾਈ ਨੇ ਜੀ ਲਵਾ ਲਿਆ, ਉਹਦੇ ਬਾਈ ਵੀ ਅੜ ਕੇ ਵੇਚੂਗਾ ਉਹ ਜੇ ਭਾਣਾ, ਤੇ ਅੱਜ ਬਾਈ ਵੀ ਆਪਦਾ ਦਿਹਾੜੀ ਦੱਪਾ ਲੈ ਕੇ ਮੂੰਹ ਮਿੱਠਾ ਕਰਕੇ ਦੇ ਦੂਗਾ ਜੀ। ਬਾਈ ਜੀ, ਕੀ ਜਾਇਜ਼ ਡਿਮਾਂਡ ਹੈ ਜੀ ਇਹਦੀ?
ਇਹਦਾ 70,000 ਰੁਪਏ।
ਮੁੱਲ 70,000 ਰੁਪਈਆ ਜੀ। ਕਿੰਨੇ ਦੀ ਹੋ ਜੂ ਮੌਕੇ ਤੇ ਜੀ?
ਮੈਂ ਮਾਣ ਤਾਣ ਕਰ ਦਿਆਂਗੇ।
ਮਾਣ ਤਾਣ ਬਾਈ ਜੀਆਂ ਦੇ ਮੌਕੇ ਤੇ ਜ਼ਰੂਰ ਕਰ ਦਿਆਂਗੇ। ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਓ।
ਹੋ ਸਕਦਾ ਜੇ ਕੋਈ ਉਹ ਜੇ ਘਰੇ ਉਹ ਅਗਲਾ ਲੱਖ ਦੀ ਵੇਚ।
ਹਾਂਜੀ, ਬਾਈ ਜੀ ਆਂਹਦਾ ਜੇ ਉਹ ਜੇ ਚੰਗੇ ਘਰੇ ਕਿਸੇ ਹੋਵੇ ਤਾਂ ਅਗਲਾ ਲੱਖ ਦੀ ਵੀ ਵੇਚ ਦੇਵੇ। ਤੇ ਚਲੋ ਕੋਈ ਗੱਲ ਨਹੀਂ ਜੀ, ਬਾਈ ਜੀ ਨੇ ਮੁੱਲ ਕੀਤਾ, ਤੁਸੀਂ ਮੰਗਣੇ ਹੋ ਜੀ।
ਬਰੀਡ ਨੇ
ਹਾਂ, ਜਾਤ ਬਰੀਡ ਨੇ ਵਿਕਣਾ ਜੀ। ਮਹਿੰ ਵਾਕਈ ਪਿਓਰ ਨੀਲੀਰਾਵੀ ਆ, ਕੱਟਾ ਵੀ ਮਗਰ 10,000 ਰੁਪਏ ਦਾ ਹੈਗਾ ਜੀ। ਇਹ ਕੱਟੇ ਤੇ ਮਿਲਦੀ ਹੈ ਜੀ?
ਕੱਟੇ ਤੇ ਮਿਲਦੀ ਵੀਰੇ।
ਮਿਲਦੀ ਬਾਈ ਜੀ ਆਂਹਦਾ ਕੱਟੇ ਤੇ ਆ। ਠੀਕ ਹੈ, ਇਹ ਤਾਂ ਆਪਾਂ ਨੂੰ ਵੀ ਪਤਾ, ਜੇ ਕੱਟੇ ਤੋਂ ਬਿਨਾਂ ਮਿਲਦੀ ਹੁੰਦੀ ਤੇ ਐਡਾ ਕੱਟਾ ਬਾਈ ਨੂੰ ਵੀ ਨਹੀਂ ਕਿਸੇ ਨੇ ਦੇਣਾ ਸੀਗਾ, ਤੇ ਜੇ ਅਗਲਾ ਦੇ ਦਿੰਦਾ ਤਾਂ ਬਾਈ ਨੇ ਨਹੀਂ ਦੇਣਾ ਸੀਗਾ ਜੀ। ਆਪਾਂ ਨੂੰ ਵੀ ਪਤਾ, ਅਗਲਾ ਕਹਿੰਦਾ ਕੱਟਾ 10,000 ਦਾ ਪਾਸੇ ਵੇਚ ਲਈਏ। ਮੱਝ ਤੁਹਾਨੂੰ ਕੱਟੇ ਤੇ ਮਿਲਦੀ ਕਰਕੇ ਤੁਹਾਨੂੰ ਨਾਲ ਹੀ ਮਿਲਣਾ ਜੀ। ਜੇ ਜਾ ਕੇ ਅਗਲਾ ਪਹਾੜੇ ਤੇ ਪਾ ਲੂਗਾ 10,000 ਰੁਪਈਆ ਇਹਦਾ ਕੱਟੇ ਦਾ ਵੱਟ ਕੇ, ਮਹਿੰ 10,000 ਮੰਦੀ ਹੋ ਜੂਗੀ ਜੀ। ਦੂਜਾ ਨੰਬਰ ਵਹਿੜ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਥੱਲੇ 12 ਕਿਲੋ ਦੁੱਧ ਆ ਜੀ।
ਅੱਛਾ ਜੀ।
ਉਹ ਵੱਛਾ ਮਗਰ ਇਹਦੇ।
12 ਕਿਲੋ ਦੁੱਧ ਆ, ਮਗਰ ਦੋਸਤੋ ਇਹਦੇ ਵੱਛਾ।
20 ਕੁ ਦਿਨ ਹੋ ਗਏ ਇਹਨੂੰ ਬਣੀ ਨੂੰ।
20 ਦਿਨ ਬਣੀ ਨੂੰ, ਟੀਕਾ ਭਰਵਾਏ ਨੂੰ ਹੋ ਗਏ ਆ ਜੀ। ਉਹ ਸੀਲ ਠੰਡੀ ਬਾਈ ਜੀ ਚਵਾਈ ਚੁਈ ਦੀ?
ਸੀਲ ਆ, ਸੀਲ ਆ।
ਠੀਕ ਆ ਜੀ।
ਚੋ ਕੇ ਲੈ ਕੇ ਜਾਵੇ।
ਠੀਕ, ਇਹ ਕਿੱਦੇ ਕੁ ਆਈ ਆ ਜੀ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਆ।
ਇਹਨੂੰ ਬਾਈ ਜੀ ਆਂਹਦੇ ਚੌਥਾ ਪੰਜਵਾਂ ਦਿਨ ਆ, ਵਪਾਰ ਲਾਈਨ ਦੇ ਬਾਈ ਕੋਲੇ ਪਸ਼ੂ ਆ, ਆਉਂਦੇ ਜਾਂਦੇ ਰਹਿੰਦੇ ਆ। ਤੋਰ ਚਾਲ ਇਹਦੀ ਵੀ ਚੈੱਕ ਕਰਾ ਦਿਓ ਜੀ। ਥਣ ਥੁਣ ਕਰਮ ਵਾਲੀ ਨੂੰ ਸੋਹਣਾ ਲੱਗਿਆ ਜੀ, ਹੱਥੀਂ ਚਵਾਈ ਵਾਲਾ ਮੁੱਠੀ ਵਾਲਾ ਥਣ ਆ ਜੀ, ਪੂਰੇ ਗੈਪ ਚ ਲੱਗਿਆ ਜੀ। ਤਸੱਲੀ ਪਰਖ ਤੁਸੀਂ ਆਪਦੀ ਆਪ ਕਰਨੀ ਹੈ ਜੀ, ਉਹ ਤੁਸੀਂ ਆ ਕੇ ਕਰ ਸਕਦੇ ਆ, ਚੋ ਸਕਦੇ ਆ, ਦੋ ਡੰਗ ਤਿੰਨ ਡੰਗ ਜਿੰਨੇ ਵੀ ਤੁਹਾਡਾ ਜੀ ਕਰੇ ਜੀ। ਤੋਰ ਚਾਲ ਚੈੱਕ ਕਰੋ ਜੀ ਕਰਮ ਵਾਲੀ ਦਾ। ਥਣ ਲੇਵਾ ਚੰਗਾ ਜੀ, ਭਾਂਡਾ ਸੋਹਣਾ ਜੀ, ਪੂਰਾ ਗੈਪ ਚ ਥਣ ਲੱਗਿਆ, ਹੱਥੀਂ ਚਵਾਈ ਵਾਲੇ ਮੋਟੇ ਮੋਟੇ ਥਣ ਆ ਜੀ। ਲੈ ਚਲੋ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਚਲੋ ਬਾਈ ਜੀ, ਲੈ ਚਲੋ। ਲਓ ਜੀ ਦੋਸਤੋ, ਸੀਲ ਠੰਡੀ ਆ ਬਾਈ ਜੀ ਕਹਿੰਦੇ, ਆ ਕੇ ਆਵਦੀ ਸ਼ੋਭਾ ਚੋ ਲਿਓ, ਸ਼ਾਮ ਨੂੰ ਚੋ ਲਿਓ।
ਮਾਲਕ ਕੋਲੇ ਸੀਗਾ, ਵੀਡੀਓ ਹੀ ਬਣਾਈ ਜਾਂਦੇ ਮੈਂ।
ਆਉਣਾ ਦੋਸਤੋ ਤੁਸੀਂ ਆ ਤੇ ਚਵਾਉਣੀ ਬਾਈ ਜੀ ਨੇ ਆ, ਭਲਾ ਦੋ ਡੰਗ ਆ ਜਾਓ, ਭਲਾ ਇੱਕ ਆ ਜਾਓ ਤੇ ਭਲਾ ਬਾਈ ਇਹਨਾਂ ਨੂੰ ਚਾਰ ਡੰਗ ਆ ਜਾਓ। ਤੁਹਾਡਾ ਤੇਲ ਮੱਚਣਾ, ਤੁਸੀਂ ਆਪਦਾ ਟਾਈਮ ਕੱਢ ਕੇ ਆਉਣਾ, ਤਸੱਲੀ ਪਰਖ ਬਾਈ ਜੀ ਦੇ ਘਰੋਂ ਕਰਕੇ ਜਾ ਸਕਦੇ ਆ। ਜਿਹੜਾ ਬਾਈ ਜੀ ਨੇ 12 ਕਿਲੋ ਦਾ ਦੱਸਿਆ, ਅਸਰ ਤੁਹਾਨੂੰ ਗਾਂ ਦੇ ਥੱਲਿਓਂ ਚਵਾਊਗਾ ਜੀ, ਚਵਾ ਕੇ ਡੱਬਾ ਮਾਰ ਕੇ ਲਿਜਾ ਸਕਦੇ ਆ। ਇਹਦੀ ਕੀ ਜਾਇਜ਼ ਡਿਮਾਂਡ ਆ ਬਾਈ ਜੀ?
ਇਹਦਾ 40,000 ਰੁਪਏ।
40,000 ਰੁਪਿਆ ਮੁੱਲ ਆ ਜੀ।
ਹਾਂ, 12 ਲੀਟਰ।
ਦੋਸਤੋ, ਮੁੱਲ ਦੁੱਧ ਦੇ ਹਿਸਾਬ ਨਾਲ ਚਲੋ ਜਾਇਜ਼ ਆ। ਸੂਈ ਨੂੰ ਬਾਈ ਕਿੰਨਾ ਟਾਈਮ ਹੋ ਗਿਆ ਉਹ?
ਸੂਈ 2, 2.25 ਮਹੀਨਿਆਂ ਦੀ।
ਚਲੋ ਦੋ ਨਾਲ ਦਾ ਢਾਈ ਹੋ ਗਏ ਹੋਣਗੇ ਜੀ।
ਹਾਂ, ਇੰਨੇ।
ਹੈਗਾ ਇੰਨਾ ਕੁ ਟਾਈਮ, ਦੋ ਨਾਲ ਦਾ 2.5 ਮਹੀਨੇ ਹੋਣਗੇ।
1.5 ਮਹੀਨੇ ਬਾਅਦ ਬਣ ਜਾਂਦੀ ਹੈ। ਟੀਕਾ ਭਰਾਏ ਨੂੰ 20-22 ਦਿਨ ਹੋ ਗਏ ਆ।
ਟੀਕਾ ਭਰਾਏ ਨੂੰ 20 ਤੋਂ 22 ਦਿਨ ਬਾਈ ਜੀ ਦਾ ਹੋ ਗਏ ਆ। ਤੇ ਵੱਛਾ ਬਾਈ ਜੀ ਛੱਡ ਕੇ ਚੋਣਾ ਕਿ ਬਿਨਾਂ ਵੱਛੋਂ?
ਛੱਡ ਕੇ ਵੱਛਾ।
ਵੱਛਾ ਛੱਡਦੇ ਆ।
ਹਾਂਜੀ।
ਵੱਛਾ ਬਾਈ ਜੀ ਦੇ ਹੇਠਾਂ ਛੱਡਦੇ ਆ ਤੇ ਤਾਂ ਹੀ ਐਡਾ ਵੱਛਾ ਕਰੀ ਬੈਠੇ ਆ, ਨਹੀਂ 2-2.5 ਮਹੀਨੇ ਵੱਛੇ ਨੂੰ ਦੁੱਧ ਅਗਲਾ ਨਹੀਂ ਪਿਆਉਂਦਾ। ਵੱਛੇ ਦਾ ਮੋਹ ਪ੍ਰੇਮ ਕਰਦੀ ਆ ਜੀ। ਠੀਕ ਆ ਬਾਈ ਜੀ, ਇਹ ਜਾਇਜ਼ ਕਿੰਨੇ ਦੀ ਦੇ ਦੋਗੇ?
ਇਹਦੇ ਨੂੰ ਕਰ ਦਾਂਗੇ ਮਾਣ ਤਾਨ ਜੀ।
ਕਿੰਨੇ ਚੋਂ ਜੀ?
37,000 ਦੀ ਦੇ ਦਾਂਗੇ।
ਬਾਈ ਜੀ ਨੇ 40,000 ਰੁਪਿਆ ਮੁੱਲ ਕਰਿਆ, 37,000 ਰੁਪਏ ਦੀ ਕਹਿੰਦੇ ਦੇ ਦਾਂਗੇ। ਤੇ ਮੋਬਾਈਲ ਨੰਬਰ ਆਪਣਾ ਦੱਸ ਦਿਓ ਜੀ।
ਮੇਰਾ ਨੰਬਰ 94646 36573।
ਇੱਕ ਵਾਰੀ ਫਿਰ ਬੋਲ ਦਿਓ ਜੀ।
94646 36573।
ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਉੱਤੇ ਚੱਲੂਗਾ, ਇਹ ਤੇ ਬਾਈ ਜੀ ਸੰਪਰਕ ਕਰ ਲਿਓ। ਤੇ ਜੇ ਆਪਣੀ ਵੀਡੀਓ ਸੋਹਣੀ ਲੱਗੇ, ਸ਼ੇਅਰ ਤੇ ਲਾਈਕ ਬਾਈ ਜੀ ਜ਼ਰੂਰ ਕਰ ਲਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਬਾਈ ਜੀ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਆਪਣੀਆਂ ਪਹੁੰਚ ਸਕਣ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।